ਵਿਗਿਆਨਕ ਯੁੱਗ ਦੇ ਵਿੱਚ ਰੂਹਾਨੀਅਤ ਦੀ ਕਿਸ ਤਰ੍ਹਾਂ ਜ਼ਰੂਰਤ ਸਮਝਦੇ ਹਾਂ ਆਪਾਂ?
ਦੇਖੋ, ਸਾਡੇ ਨਾ ਇੱਥੇ ਪ੍ਰੋਫੈਸਰ ਹੁੰਦੇ ਸੀ ਜੋਸ਼ੀ ਸਾਹਿਬ। ਉਹ ਅਕਸਰ ਹੀ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਸੀ। ਮੈਂ ਅਕਸਰ ਵੀ ਇਹ ਗੱਲ ਕਰਦਾ ਰਹਿਣਾ ਕਿ ਜਿਉਂ-ਜਿਉਂ ਅਸੀਂ ਬਾਹਰਲਾ ਜਿਹੜਾ ਸਾਡਾ ਸੰਸਾਰ ਹੈ, ਟੈਕਨੋਲੋਜੀਕਲੀ ਅਸੀਂ ਉਹਦੇ ਉੱਪਰ ਕਬਜ਼ਾ ਕਰ ਲੈਂਦੇ ਹਾਂ, ਟੈਕਨੋਲੋਜੀ ਅਸੀਂ ਡਿਵੈਲਪ ਕਰ ਲੈਂਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਜਿਹੜੀਆਂ ਅਸੀਂ ਪਹਿਲਾਂ ਆਪ ਕਰਦੇ ਸੀ, ਉਹ ਮਸ਼ੀਨਾਂ ਕਰਨ ਲੱਗ ਜਾਂਦੀਆਂ ਨੇ। ਮੰਨ ਲਓ ਕਿਸੇ ਟਾਈਮ ਸਿਰਫ ਬੋਲਦੇ ਸੀ ਬੰਦੇ, ਜਦੋਂ ਬੋਲੀ ਆਈ, ਜੋ ਬੋਲਿਆ ਕਿਸੇ ਨੇ ਯਾਦ ਰੱਖ ਲਿਆ, ਮੈਮਰੀ ਹੋਈ, ਰਿਪੀਟ ਕਰਤਾ ਤਾਂ ਠੀਕ ਹੈ, ਨਹੀਂ ਤਾਂ ਜਿਹੜਾ ਬੋਲਿਆ ਗਿਆ ਬੋਲਿਆ ਗਿਆ, ਆਪਣੇ ਆਪ ਦੇ ਲੈਂਗੁਏਜ ਹੀ ਯਾਦ ਸੀ ਸਿਰਫ। ਪਰ ਜਦੋਂ ਲਿਖਤ ਆ ਗਈ ਤਾਂ ਹੌਲੀ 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 ਉਹ ਸਾਰਾ ਲਿਖਿਆ ਜਾਣ ਲੱਗ ਗਿਆ। ਫਿਰ ਪ੍ਰੋਨਾਂਸੀਏਸ਼ਨ ਸੀ ਜਿਹੜੀ ਕਿ ਸ਼ੁੱਧ ਉਚਾਰਨ ਕੀਤਾ ਜਾਵੇ, ਮਤਲਬ ਉਹਦੇ ਤੇ ਜ਼ੋਰ ਨਹੀਂ ਰਿਹਾ। ਮਤਲਬ ਸ਼ੁੱਧ ਉਚਾਰਨ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਸੀਗਾ। ਮਤਲਬ ਇੱਥੋਂ ਤੱਕ ਕਿ ਵੇਦ ਨੇ ਜਿਹੜੇ ਤੁਸੀਂ ਦੇਖੋ, ਮਤਲਬ ਪੁਸ਼ਤਾਂ ਦਰ ਪੁਸ਼ਤਾਂ ਯਾਦ ਕੀਤੇ ਜਾਂਦੇ ਸੀ, ਲਾਈਨ ਦਰ ਲਾਈਨ, ਚੈਪਟਰ ਦਰ ਚੈਪਟਰ। ਅੱਛਾ, ਉਹ ਜੇ ਮਾੜਾ ਜਿਹਾ ਵੀ ਗਲਤ ਪ੍ਰੋਨਾਂਸੀਏਸ਼ਨ ਹੋ ਜਾਵੇ, ਗਲਤ ਸ਼ਬਦ ਦੇ ਉੱਪਰ ਜ਼ੋਰ ਪੈ ਜਾਵੇ, ਤਾਂ ਉਹਦਾ ਮੀਨਿੰਗ ਬਦਲ ਜਾਂਦਾ। ਸੋ ਜਦੋਂ ਲਿਖਤ ਆ ਗਈ ਤਾਂ ਉਹਨੇ ਉਹ ਬਦਲਤੀ ਚੀਜ਼, ਉਚਾਰਨ ਦੀ ਕੋਈ ਗੱਲ ਹੀ ਨਹੀਂ ਰਹੀ ਕਿ ਉਚਾਰਨ ਚਲੋ ਕੋਈ ਨਹੀਂ ਪੜ੍ਹ ਕੇ ਕਰ ਲਾਂਗੇ ਉਸ ਤਰੀਕੇ ਦੇ ਨਾਲ, ਉਹਦਾ ਸੈਕਿੰਡ ਕੰਮ ਹੋ ਗਿਆ। ਲਿਖਤ ਦੇ ਉੱਪਰ ਫਿਰ ਆ ਗਿਆ ਕਿ ਲਿਖ ਕੌਣ ਸਕਦਾ ਬਹੁਤ ਵਧੀਆ, ਖੁਸ਼ਖਤ ਕਿਹੜਾ ਲਿਖਦਾ ਹੈ, ਮਤਲਬ ਬਹੁਤ ਇਹਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਸੀ। ਹੁਣ ਤੱਕ ਸਾਨੂੰ ਸਕ੍ਰਿਪਟਾਂ ਮਿਲਦੀਆਂ ਨੇ, ਲਿਖਣ ਵਾਲੇ ਬਹੁਤ ਬਹੁਤ ਉਹਨਾਂ ਦਾ ਰੁਤਬਾ ਹੁੰਦਾ ਸੀ ਆਪਣੇ ਆਪ ਦੇ ਵਿੱਚ। ਪਰ ਜਦੋਂ ਟਾਈਪਿੰਗ ਮਸ਼ੀਨ ਆ ਗਈ ਤਾਂ ਲਿਖਣ ਦਾ ਕੰਮ ਹੀ ਖਤਮ ਹੋ ਗਿਆ। ਸਪੀਡ ਮਤਲਬ ਉਹਨੇ ਬਿਲਕੁਲ ਹੀ ਮੁਕਾ ਦਿੱਤਾ ਕੰਮ ਉਹਦਾ। ਪਰ ਫਿਰ ਵੀ ਚਲੋ ਸਪੀਡ 'ਤੇ ਜ਼ੋਰ ਹੋ ਗਿਆ, ਸਪੀਡ ਨਾਲੋਂ ਵੱਧ ਇਹ ਹੈ ਕਿ ਬੰਦੇ ਦੀ ਮੈਮਰੀ 'ਤੇ ਜ਼ੋਰ ਸੀਗਾ। ਹੁਣ ਕੰਪਿਊਟਰ ਮੈਮਰੀ ਵਾਲਾ ਵੀ ਆ ਗਿਆ। ਹੁਣ ਤੁਸੀਂ ਬੋਲਦੇ ਹੋ, ਜਿਹੜੀ ਸਪੀਚ ਹੈ ਉਹ ਟੈਕਸਟ ਦੇ ਵਿੱਚ ਵੀ ਬਦਲ ਜਾਂਦੀ ਹੈ। ਮਤਲਬ ਹੁਣ ਉਹਨਾਂ ਚੀਜ਼ਾਂ ਦਾ ਇਰੈਲੇਵੈਂਸ ਹੋ ਗਈ, ਪਰ ਸਾਡੇ ਉਹ ਕੰਮ ਘਟਦੇ ਚਲੇ ਗਏ। ਮਤਲਬ ਜਿੰਨੇ ਪਹਾੜੇ ਸਕੂਲਾਂ 'ਚ ਪੜ੍ਹਾਏ ਜਾਂਦੇ ਸੀ, 20ਵੇਂ ਪਹਾੜੇ ਤੱਕ ਸਭ ਨੂੰ ਯਾਦ ਹੁੰਦੇ ਸੀ। ਅੱਜ ਦੀ ਡੇਟ ਦੇ ਵਿੱਚ ਜਦ ਕੈਲਕੂਲੇਟਰ ਆ ਗਿਆ, ਮਾਡਰਨ ਜਨਰੇਸ਼ਨ ਹੈ ਜਿਹੜੀ, ਕਿਸੇ ਦੁਕਾਨ 'ਤੇ ਜਾਓ ਤਾਂ ਕੈਲਕੂਲੇਟਰ ਦੇ ਨਾਲ ਉਹ ਫੇਲ ਹੋ ਜਾਂਦੇ ਨੇ, ਓਨਾ ਵਧੀਆ ਕੈਲਕੂਲੇਟ ਨਹੀਂ ਕੀਤਾ ਜਾਂਦਾ। ਸਾਡੇ ਇੱਥੇ ਇੱਕ ਪ੍ਰੋਫੈਸਰ ਹੁੰਦੇ ਸੀ, ਜਾਪਾਨ 'ਚ ਕਿਤੇ ਗਏ ਸੈਮੀਨਾਰ 'ਤੇ, ਉਹਨਾਂ ਦੇ ਕੰਪਿਊਟਰ ਨੇ ਜਿਹੜਾ ਬਿੱਲ ਬਣਾਇਆ, ਇਹਨੇ ਜ਼ਬਾਨੀ ਟੋਟਲ ਉਹਦੇ ਨਾਲੋਂ ਠੀਕ ਕਰਤਾ, ਉਹ 'ਚ ਗਲਤੀ ਕੱਢਤੀ।
ਅੱਛਾ ਜੀ।
ਉਹਨਾਂ ਨੇ ਵਿਚਾਰਿਆਂ ਨੇ ਮਤਲਬ ਆਪ ਆਪਣੀ ਸਟੋਰੀ ਸੁਣਾ ਰਿਹਾ ਸੀ। ਮਤਲਬ ਜਿਹੜੀਆਂ ਸਾਡੀਆਂ ਕਪੈਸਿਟੀਜ਼ ਨੇ, ਉਹ ਅਸਲ ਦੇ ਵਿੱਚ ਟਰਾਂਸਫਰ ਅਸੀਂ ਕਰ ਰਹੇ ਹਾਂ ਟੈਕਨੋਲੋਜੀ ਨੂੰ।